ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਆਲੂ ਭੁਜੀਆ, ਜਿਹੜਾ ਕਿ ਬਹੁਤ ਹੀ ਵਧੀਆ ਬਣਦਾ, ਟੇਸਟੀ, ਤੇ ਆਮ ਹੀ ਬੱਚੇ ਆ ਜਿਹੜੇ ਲਿਆ ਕੇ ਖਾਂਦੇ ਆ ਦੁਕਾਨ ਤੋਂ। ਤੇ ਜੇ ਇਸ ਤਰ੍ਹਾਂ ਤੁਸੀਂ ਘਰੇ ਬਣਾਓਗੇ ਤਾਂ ਸਸਤੇ 'ਚ ਵੀ ਬਣੂਗਾ ਤੇ ਵਧੀਆ ਵੀ ਬਣੂਗਾ। ਤੇ ਪੂਰੀ ਸਾਫ ਸਫਾਈ ਦੇ ਨਾਲ ਆਪਾਂ ਆਲੂ ਧੋ ਕੇ, ਉਬਾਲ ਕੇ ਉਹਨਾਂ ਨੂੰ ਛਿੱਲ ਲਿਆ ਚੰਗੀ ਤਰ੍ਹਾਂ। ਛਿੱਲ ਕੇ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ, ਹੁਣ ਨਹੀਂ ਇਹਨਾਂ ਨੂੰ ਮੈਸ਼ ਕਰਨਾ, ਕਿਉਂਕਿ ਇਹਨਾਂ ਦੇ ਵਿੱਚ ਕੋਈ ਗੰਢ ਵਗੈਰਾ ਰਹਿ ਗਈ ਤਾਂ ਫਿਰ ਉਹ ਜਿਹੜੀ ਆਪਣੇ ਕੋਲ ਮਸ਼ੀਨ ਹੁੰਦੀ ਹੈ, ਜਾਂ ਤੁਸੀਂ ਕੋਈ ਵੀ ਹੋਰ ਦੇਸੀ ਤਰੀਕੇ ਦੇ ਨਾਲ ਬਣਾਓਗੇ, ਜਿਵੇਂ ਕਿਸੇ ਬੋਤਲ ਦੇ ਢੱਕਣ 'ਚ ਮੋਰੀਆਂ ਕਰ ਲਓ, ਉਹਦੇ ਨਾਲ ਵੀ ਬਣ ਜਾਂਦਾ ਇਹ ਭੁਜੀਆ। ਜੇ ਤੁਹਾਡੇ ਕੋਲ ਮਸ਼ੀਨ ਨਾ ਹੋਵੇ ਤਾਂ ਫਿਰ ਉਹ ਮੋਰੀਆਂ ਵਿੱਚ ਦੀ ਨਾ ਲੰਘਦੀਆਂ ਨਹੀਂ ਹੈਗੀਆਂ, ਉਹ ਗੰਢਾਂ 'ਚ ਰਹਿ ਜਾਣ ਆਲੂ ਦੀਆਂ। ਤੇ ਆਲੂ ਆ ਜਿਹੜੇ ਬਹੁਤ ਧਿਆਨ ਨਾਲ ਤੁਸੀਂ ਇਸ ਤਰ੍ਹਾਂ ਹੀ ਕੱਦੂਕਸ ਆ ਜਿਹੜੇ ਕਰ ਲੈਣੇ। ਤੇ ਆਪਾਂ ਥੋੜ੍ਹੀ ਜਿਹੀ ਅਜਵਾਇਣ ਪਾ ਲਈ ਹੈ, ਦੋ ਚਮਚ ਆਪਾਂ ਰਿਫਾਇੰਡ ਤੇਲ ਪਾਤਾ ਤੇ ਵੇਸਣ ਪਾਤਾ। ਤੇ ਲੂਣ ਮਿਰਚ ਮਸਾਲੇ ਆਪਾਂ ਆਪਦੇ ਸਵਾਦ ਦੇ ਹਿਸਾਬ ਨਾਲ ਹੀ ਪਾਉਣੇ ਆ, ਜਿੰਨੇ ਖਾਣੇ ਆ ਵੱਧ ਘੱਟ। ਤੇ ਲੂਣ ਮਿਰਚ ਪਾ ਦਿੱਤਾ ਆਪਾਂ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਲੈਣਾ। ਲਓ ਜੀ, ਆਟਾ ਗੁੰਨ ਕੇ ਆਪਾਂ ਸਾਈਡ ਤੇ ਰੱਖ ਦਿੱਤਾ। ਤੇ ਹੁਣ ਇੱਧਰ ਆਪਣੇ ਕੋਲ ਜਾਲੀਆਂ, ਇਹ ਡੱਬੀ ਨਾਲ ਹੀ ਮਿਲਦੀ ਹੁੰਦੀ ਹੈ ਇਹਦੇ ਮਸ਼ੀਨ ਦੇ। ਤੇ ਜਾਲੀਆਂ ਕਈ ਵੱਖ-ਵੱਖ ਡਿਜ਼ਾਈਨਾਂ ਦੀਆਂ ਇਹ, ਕਿਉਂਕਿ ਬੱਚਿਆਂ ਨੂੰ ਡਿਜ਼ਾਈਨਾਂ ਵਾਲੀਆਂ ਚੀਜ਼ਾਂ ਜ਼ਿਆਦਾ ਪਸੰਦ ਹੁੰਦੀਆਂ ਨਾ। ਜਿਨ੍ਹਾਂ ਦੇ ਘਰ ਛੋਟੇ ਬੱਚੇ ਆ, ਤੁਸੀਂ ਵੱਖ-ਵੱਖ ਡਿਜ਼ਾਈਨਾਂ ਜਿਹੜੇ ਜਾਲੀ ਪਾ ਕੇ ਬਣਾ ਸਕਦੇ ਹੋ। ਇਹ ਆਪਾਂ ਬਰੀਕ ਭੁਜੀਏ ਵਾਲੀ ਜਾਲੀ ਇੱਕ ਲੈ ਲਈ ਹੈ ਤੇ ਉਹਨੂੰ ਲਾ ਲਿਆ ਜੀ ਆਪਾਂ ਰਿਫਾਇੰਡ ਤੇਲ। ਤੇ ਇਹ ਜਿਹੜਾ ਗਲਾਸ ਜਿਹਾ ਆਪਣੇ ਕੋਲੇ, ਇਹਨੂੰ ਵੀ ਆਪਾਂ ਲਾ ਲਿਆ ਰਿਫਾਇੰਡ ਤੇਲ ਤਾਂ ਕਿ ਇਹਦੇ ਨਾਲ ਚਿਪਕੇ ਨਾ ਵੇਸਣ। ਤੇ ਇਹਦੇ ਵਿੱਚ ਆਪਾਂ ਭਰ ਲੈਣਾ ਵੇਸਣ, ਆਹ ਦੇਖੋ ਇਸ ਤਰ੍ਹਾਂ। ਤੇ ਹੁਣ ਆਪਾਂ ਉੱਪਰ ਢੱਕਣ ਆ ਜਿਹੜਾ ਇਹ ਕੱਸ ਲੈਣਾ। ਪਹਿਲਾਂ ਇਹ ਸੀਖ ਜਿਹੀ ਆ ਜਿਹੜੀ ਤਾਂ ਉੱਪਰ ਖਿੱਚ ਲੈਣੀ ਆ ਇਹ, ਤੇ ਫਿਰ ਇਹ ਨੀਚੇ ਨੂੰ ਆਈ ਜਾਊਗੀ ਤੇ ਥੱਲੋਂ ਭੁਜੀਆ ਜਿਹੜਾ ਨਿਕਲੀ ਜਾਊਗਾ ਤੇਲ ਦੇ ਵਿੱਚ। ਆਹ ਦੇਖੋ, ਇੱਧਰ ਤੇਲ ਆਪਣਾ ਗਰਮ ਰੱਖਿਆ ਹੋਇਆ, ਇਸ ਤਰ੍ਹਾਂ ਇਹਨੂੰ ਦਬਾਈ ਜਾਣਾ ਆਪਾਂ। ਤੇ ਆਹ ਦੇਖੋ, ਜਿਵੇਂ ਸੇਵੀਆਂ ਵਾਲੀ ਮਸ਼ੀਨ ਨਹੀਂ ਹੁੰਦੀ, ਉਸ ਤਰ੍ਹਾਂ ਇਹ ਨਿਕਲੀ ਜਾਂਦਾ। ਤੇ ਜੇ ਤੁਹਾਡੇ ਕੋਲ ਮਸ਼ੀਨ ਨਾ ਹੋਵੇ ਤਾਂ ਤੁਸੀਂ ਕੋਈ ਵੀ ਬੋਤਲ ਲੈ ਲਿਓ, ਕੋਈ ਡੱਬੀ ਲੈ ਲਿਓ ਤੇ ਉਹਦੇ ਵਿੱਚ ਢੱਕਣ ਲੱਗਿਆ ਹੁੰਦਾ ਉੱਪਰ ਜਿਹੜਾ, ਉਹਦੇ ਵਿੱਚ ਗਲੀਆਂ ਕਰ ਲਿਓ ਕੋਈ ਬਰੀਕ ਸੂਈ ਲੈ ਕੇ, ਤੇ ਉਹਦੇ ਨਾਲ ਵੀ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਜੀ, ਜੇ ਕਈ ਵਾਰ ਮਸ਼ੀਨ ਨਹੀਂ ਹੁੰਦੀ ਕਿਸੇ ਕੋਲ, ਹੈ ਨਾ। ਤੇ ਆਹ ਦੇਖੋ, ਭੁਜੀਆ ਜਿਹੜਾ ਆਪਣਾ ਤਲ ਗਿਆ, ਬਹੁਤ ਹੀ ਜਲਦੀ ਤਲ ਜਾਂਦਾ ਇਹ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹ 'ਤੇ। ਇੱਕ ਆਪਾਂ ਬਰੀਕ ਹੈ ਜਿਹੜਾ ਜਾਲੀ ਪਾਈ ਹੈ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਜਾਂਦਾ। ਬਸ ਇਹਦੀ ਨਿਸ਼ਾਨੀ ਹੈ, ਜਦੋਂ ਇਹ ਬੁਲਬੁਲੇ ਜਿਹੇ ਖਤਮ ਹੋ ਗਏ ਤੇ ਇਹ ਤਲ ਜਾਂਦਾ, ਤਿਆਰ ਹੋ ਜਾਂਦਾ। ਤੇ ਜਿੰਨੀ ਦੇਰ ਇਹ ਕੱਚਾ, ਉਨੀ ਦੇਰ ਇਹ ਬੁਲਬੁਲੇ ਜਿਹੇ ਤੇਲ ਦੇ ਵਿੱਚ ਬਣੀ ਜਾਣਗੇ।
ਤੇ ਬਸ ਇੱਕ ਇੱਕ ਵਾਰੀ ਆਪਾਂ ਸੇਕੀਏ ਦੋਨੇ ਪਾਸੇ ਇਹਦੇ। ਤੇ ਆਹ ਦੇਖੋ, ਇਹ ਆਪਣਾ ਹੁਣ ਘਟ ਗਿਆ ਆਟਾ, ਤੇ ਆਟਾ ਆਪਾਂ ਹੋਰ ਪਾ ਲੈਂਦੇ ਹਾਂ। ਤੇ ਨਾਲੇ ਆਪਾਂ ਜਾਲੀ ਬਦਲ ਲੈਂਦੇ ਹਾਂ, ਇੱਕ ਆਪਾਂ ਜਾਲੀ ਹੋਰ ਤੁਹਾਨੂੰ ਪਾ ਕੇ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਹੋਰ ਵੀ ਡਿਜ਼ਾਈਨ ਆ ਜਿਹੜੇ ਬਣਦੇ ਆ ਇਹਦੇ। ਤੇ ਆਟਾ ਆਪਾਂ ਹੋਰ ਪਾ ਲੈਂਦੇ ਹਾਂ ਮਸ਼ੀਨ ਦੇ ਵਿੱਚ। ਤੇ ਲਓ ਜੀ, ਆਟਾ ਆਪਾਂ ਪਾ ਲਿਆ। ਤੇ ਇੱਧਰ ਭੁਜੀਆ ਆਪਣਾ ਬਣੀ ਜਾਂਦਾ ਵਧੀਆ, ਦੇਖੋ ਕਿੰਨਾ ਸੋਹਣਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਲਿਓ ਘਰੇ, ਤੇ ਚਾਹ ਨਾਲ ਬਹੁਤ ਹੀ ਟੇਸਟੀ ਲੱਗਦਾ। ਵੈਸੇ ਵੀ ਆਪਣਾ ਕਈ ਵਾਰ ਨਮਕੀਨ ਖਾਣ ਦਾ ਜੀ ਕਰਦਾ, ਤੁਸੀਂ ਖਾ ਸਕਦੇ ਹੋ, ਆਏ ਗਏ ਨੂੰ ਵੀ ਤੁਸੀਂ ਦੇ ਸਕਦੇ ਹੋ। ਆਪਾਂ ਦੁਕਾਨ 'ਤੇ ਭੱਜਦੇ ਹਾਂ ਫਿਰ ਹੈ ਨਾ ਚੀਜ਼ ਲੈਣ, ਤੇ ਘਰੇ ਪਈ ਹੋਵੇ ਝਟਪਟ ਆਪਾਂ ਚੱਕ ਕੇ ਧਰ ਦਈਦੀ ਅਗਲੇ ਨੂੰ। ਤੇ ਦੇਖੋ ਕਿੰਨਾ ਵਧੀਆ ਬਣ ਰਿਹਾ ਭੁਜੀਆ ਆਪਣਾ। ਤੇ ਲਓ ਜੀ, ਬਾਕੀ ਵੀ ਭੁਜੀਆ ਆਪਾਂ ਇਸ ਤਰ੍ਹਾਂ ਹੀ ਬਣਾ ਲੈਂਦੇ ਹਾਂ। ਤੇ ਫਿਰ ਆਪਾਂ ਦੂਸਰੀ ਜਾਲੀ ਨਾਲ ਵੀ ਤੁਹਾਨੂੰ ਅੱਧਾ ਕੁ ਕੱਢ ਕੇ ਦਿਖਾਵਾਂਗੇ। ਇੱਕ ਜਾਲੀ ਹੈ ਜਿਹੜੀ ਆਪਾਂ ਹੋਰ ਰੱਖ ਲਈ ਆ ਸਾਈਡ 'ਤੇ, ਉਹਨੂੰ ਵੀ ਪਾਵਾਂਗੇ ਇਹਦੇ ਵਿੱਚ। ਆਟਾ ਆਪਾਂ ਦੁਬਾਰਾ ਪਾ ਲਿਆ ਸੀਗਾ ਹੋਰ, ਤੇ ਬਸ ਥੋੜ੍ਹਾ ਜਿਹਾ ਆਟਾ ਹੋਰ ਬਚਿਆ, ਇੱਕ ਵਾਰੀ 'ਚ ਹੋਰ ਪੈ ਜੂਗਾ ਆਟਾ ਜਿਹੜਾ ਬਚਿਆ, ਤੇ ਫਿਰ ਆਪਾਂ ਨਾਲ ਹੀ ਜਾਲੀ ਪਾ ਲਾਂਗੇ। ਤੇ ਦੋ ਡਿਜ਼ਾਈਨ ਦਾ ਆਪਾਂ ਭੁਜੀਆ ਜਿਹੜਾ ਬਣਾ ਲਾਂਗੇ। ਤੇ ਬਾਕੀ ਡਿਜ਼ਾਈਨ ਆ ਜਿਹੜੇ ਕਈ ਹੁੰਦੇ ਆ, ਇਹਦੇ ਵਿੱਚ ਦਰਜਨ ਹੁੰਦੀ ਹੈ ਜਾਲੀ ਦੀ, ਤੇ ਉਹ ਤੁਸੀਂ ਵੱਖ-ਵੱਖ ਤਰੀਕੇ ਨਾਲ ਬਣਾ ਸਕਦੇ ਹੋ ਜੀ। ਦੇਖੋ ਕਿੰਨਾ ਵਧੀਆ ਕ੍ਰਿਸਪੀ ਕ੍ਰਿਸਪੀ ਭੁਜੀਆ ਜਿਹੜਾ ਬਣ ਕੇ ਤਿਆਰ ਹੋਇਆ। ਤੇ ਇਕੱਲੇ ਵੇਸਣ ਦਾ ਵੀ ਬਣਾ ਸਕਦੇ ਹੋ ਤੁਸੀਂ ਭੁਜੀਆ। ਤੇ ਇਹ ਆਪਾਂ ਆਲੂ ਭੁਜੀਆ ਬਣਾਇਆ ਵਿੱਚ ਆਲੂ ਪਾ ਕੇ। ਤੇ ਲਓ ਜੀ, ਹੁਣ ਆਪਾਂ ਜਾਲੀ ਬਦਲ ਲੈਂਦੇ ਹਾਂ ਇਹਦੀ। ਜਾਲੀ ਹੈ ਜਿਹੜੀ ਇੱਕ ਹੋਰ ਲੈ ਲੈਂਦੇ ਹਾਂ ਵਿੱਚੋਂ, ਕੋਈ ਸਟਾਰ ਜਿਹੀ ਵਾਲੀ ਲੈ ਲਈ ਆਪਾਂ ਜਾਲੀ, ਤੇ ਇਹਨੂੰ ਖੋਲ੍ਹ ਲੈਂਦੇ ਹਾਂ ਆਪਾਂ। ਦੇਖੋ ਇਸ ਤਰ੍ਹਾਂ ਮੂਹਰਲਾ ਪਾਸਾ ਖੋਲ੍ਹ ਲੈਣਾ ਇਹਦਾ ਆਪਾਂ, ਤੇ ਇਹਦੇ ਤੇ ਜਾਲੀ ਤੇ ਵੀ ਥੋੜ੍ਹਾ ਜਿਹਾ ਆਪਾਂ ਲਾ ਲਿਆ ਰਿਫਾਇੰਡ ਤੇਲ, ਤਾਂ ਕਿ ਚਿਪਕੇ ਨਾ ਇਹਦੇ ਨਾਲ ਵੀ ਵੇਸਣ ਆ ਜਿਹੜਾ। ਆਹ ਦੇਖੋ ਕਿੰਨਾ ਸੋਹਣਾ ਸਟਾਰਚ ਹੈ ਇਹਦੇ ਵਿੱਚ। ਤੇ ਇਹ ਵੀ ਆਪਾਂ ਹੁਣ ਤੁਹਾਨੂੰ ਦਿਖਾਉਣੇ ਕੱਢ ਕੇ, ਦੇਖੋ ਇਸ ਤਰ੍ਹਾਂ। ਆਹ ਦੇਖੋ, ਬਸ ਇਹ ਉੱਪਰੋਂ ਦਬਾਈ ਜਾਣਾ ਆਪਾਂ ਤੇ ਆਪਣੇ ਆਪ ਹੀ ਇਹ ਨਿਕਲਿਆ ਚਲਿਆ ਆਉਣਾ। ਤੇ ਇਹਨੂੰ ਥੋੜ੍ਹਾ ਵੱਧ ਸੇਕਣਾ ਪੈਣਾ ਕਿਉਂਕਿ ਥੋੜ੍ਹਾ ਮੋਟਾ ਇਹ, ਤੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਸੇਕ ਲਿਓ। ਤੇ ਪਹਿਲਾਂ ਤੇਲ ਆਪਣਾ ਬਹੁਤ ਗਰਮ ਹੈ, ਤੇ ਫਿਰ ਅੱਗ ਹੈ ਜਿਹੜੀ ਥੋੜ੍ਹੀ ਘੱਟ ਕਰ ਲਿਓ ਤਾਂ ਕਿ ਉੱਪਰੋਂ ਸੜੇ ਨਾ ਇਹ, ਤੇ ਅੰਦਰ ਤੱਕ ਚੰਗੀ ਤਰ੍ਹਾਂ ਸੇਕ ਜੂ। ਦੇਖੋ ਜੀ, ਇਹ ਵੀ ਸੇਕ ਕੇ ਤਿਆਰ ਹੈ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਬਾਕੀ ਜਿਹੜਾ ਬਚਿਆ ਉਹ ਵੀ ਆਪਾਂ ਇਸ ਤਰ੍ਹਾਂ ਹੀ ਬਣਾ ਲੈਂਦੇ ਹਾਂ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਚੰਗੀ ਲੱਗਦੀ ਹੁੰਦੀ ਹੈ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਦੇਖ ਕੇ ਉੱਦਾਂ ਹੀ ਛੱਡ ਕੇ ਨਾ ਚਲੇ ਜਾਇਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜਾਂਦੇ ਜਾਂਦੇ ਹੱਥ ਮਾਰ ਦਿਆ ਕਰੋ ਲਾਈਕ ਵਾਲੇ ਬਟਨ 'ਤੇ।
ਤੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਆ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਹਾਨੂੰ ਵੀ ਕੋਈ ਵੀਡੀਓ ਚਾਹੀਦੀ ਹੁੰਦੀ ਹੈ ਰੈਸਪੀ ਤਾਂ ਤੁਸੀਂ ਜ਼ਰੂਰ ਦੱਸ ਦਿਆ ਕਰੋ ਤੇ ਆਪਾਂ ਜ਼ਰੂਰ ਬਣਾ ਕੇ ਪਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ ਜਿਹੜੇ ਸਪੋਰਟ ਕਰਦੇ ਆ। ਤੇ ਇਸ ਤਰ੍ਹਾਂ ਹੀ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ, ਸਾਡੀ ਸਪੋਰਟ ਕਰਦੇ ਰਹੋ। ਤੇ ਬਹੁਤ ਬਹੁਤ thank you ਜੀ, ਧੰਨਵਾਦ ਆ ਜਿਹੜੇ ਆਪਣਾ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ ਤੁਸੀਂ। ਤੇ ਲੋ ਜੀ, ਹੁਣ ਆਪਣਾ ਇਹ ਤੀਸਰਾ ਪੂਰ ਹੋ ਗਿਆ। ਹੁਣ ਆਪਾਂ ਸਾਰੇ ਹੀ ਪਾ ਦੇਣਾ, ਇਹਦੇ ਵਿੱਚ ਥੋੜ੍ਹਾ ਹੀ ਬਚਿਆ ਆਪਣੀ ਮਸ਼ੀਨ ਦੇ। ਤੇ ਬਸ ਇਹਨੂੰ ਇੱਦਾਂ ਹਲਕੇ ਜਿਹੇ ਹੱਥਾਂ ਨਾਲ ਚੱਕ ਕੇ ਤੇ ਉਲਟ ਪਲਟ ਕਰਕੇ ਸੇਕ ਲੈਣਾ ਤਾਂ ਕਿ ਜ਼ਿਆਦਾ ਟੁੱਟੇ ਨਾ, ਕਿਉਂਕਿ ਵੈਸੇ ਆਪਾਂ ਤੋੜਨਾ ਹੀ ਇਹਨੂੰ, ਤੇ ਫਿਰ ਇਹ ਤੇਲ ਦੇ ਵਿੱਚ ਜ਼ਿਆਦਾ ਟੁੱਟ ਗਿਆ ਤਾਂ ਫਿਰ ਇਹ ਵਿੱਚੋਂ ਕੱਢਣਾ ਮੁਸ਼ਕਲ ਹੋ ਜਾਣਾ। ਤੇ ਲੋ ਜੀ, ਮਸ਼ੀਨ ਆਪਾਂ ਖੋਲ੍ਹਤੀ ਆ, ਉਹਦੇ ਵਿੱਚੋਂ ਥੋੜ੍ਹਾ ਜਿਹਾ ਨਿਕਲਿਆ ਸੀਗਾ ਤੇ ਆਹ ਮੈਂ ਪੇੜਾ ਜਿਹਾ ਬਣਾ ਕੇ ਵਿੱਚ ਛੱਡ ਦਿੱਤਾ। ਮੈਂ ਕਿਹਾ ਚਲੋ ਕਾਹਨੂੰ ਖਰਾਬ ਕਰਨਾ, ਇਹਨੂੰ ਵੀ ਤਲ ਲੈਂਦੇ ਆਪਾਂ। ਤੇ ਦੇਖੋ ਵੀ ਕਿੰਨਾ ਸੋਹਣਾ ਗੋਲ ਗੱਪਾ ਜਿਹਾ ਬਣ ਗਿਆ। ਤੇ ਹੁਣ ਆਪਣਾ ਭੁਜੀਆ ਜਿਹੜਾ ਬਣ ਕੇ ਤਿਆਰ ਆ, ਦੇਖੋ ਕਿੰਨਾ ਵਧੀਆ ਬਣਿਆ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਛੋਟਾ ਕਰ ਲੈਂਦੇ ਹਾਂ ਤੋੜ ਕੇ, ਤੇ ਛੋਟਾ ਵੱਡਾ ਤੁਹਾਡੀ ਮਰਜ਼ੀ ਹੈ, ਜਿੱਦਾਂ ਦਾ ਮਰਜ਼ੀ ਕਰ ਲਿਓ। ਦੇਖੋ ਨੇੜੇ ਤੋਂ ਵੀ ਆਪਾਂ ਦਿਖਾ ਦਿੱਤਾ ਤੁਹਾਨੂੰ ਕਿੰਨਾ ਵਧੀਆ ਬਣਿਆ। ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾਇਓ ਜੀ ਭੁਜੀਆ ਘਰੇ। ਤੇ ਬਾਹਰੋਂ ਆਪਾਂ ਚੀਜ਼ਾਂ ਲਿਆਉਂਦੇ ਹਾਂ, ਪਤਾ ਨਹੀਂ ਕਿਵੇਂ ਕਿਵੇਂ ਬਣੀ ਹੁੰਦੀ ਆ ਨਾ, ਕਿੰਨਾ ਕੁ ਮਾੜਾ ਵਿੱਚ ਘਿਓ ਤੇਲ ਪਾਇਆ ਹੁੰਦਾ, ਫਿਰ ਆਪਾਂ ਖਾ ਕੇ ਬਿਮਾਰ ਹੁੰਦੇ ਹਾਂ। ਤੇ ਤੁਸੀਂ ਘਰੇ ਹੀ ਬਣਾ ਲਿਆ ਕਰੋ ਇਸ ਤਰ੍ਹਾਂ, ਤੇ ਘਰੇ ਵੀ ਵਧੀਆ ਚੀਜ਼ ਬਣਦੀ ਹੈ, ਟੇਸਟੀ ਬਣਦੀ ਹੈ। ਤੇ ਲਓ ਜੀ, ਇਹਨੂੰ ਵੀ ਆਪਾਂ ਤੋੜ ਲੈਂਦੇ ਹਾਂ, ਥੋੜ੍ਹਾ ਜਿਹਾ ਛੋਟਾ ਕਰ ਲੈਂਦੇ ਹਾਂ। ਤੇ ਬਸ ਆਪਾਂ ਹੱਥਾਂ ਨਾਲ ਹੀ ਤੋੜ ਦਿੱਤਾ ਛੋਟਾ ਵੱਡਾ, ਕਿਉਂਕਿ ਮੇਰੇ ਕੋਲ ਟਾਈਮ ਘੱਟ ਸੀਗਾ, ਹੁਣ ਸ਼ਾਮ ਦਾ ਵੇਲਾ ਹੋਇਆ ਪਿਆ ਕੰਮ ਦਾ।